ਸਤਿ ਸ੍ਰੀ ਅਕਾਲ ਦੋਸਤੋ। ਰਾਤ ਬਹੁਤ ਤੇਜ਼ ਹਵਾਵਾਂ ਔਰ ਬਹੁਤ ਤੇਜ਼ ਬਾਰਿਸ਼, ਕਿਤੇ ਕਿਤੇ ਗੜੇਮਾਰ ਵੀ ਹੋਈ ਹੈ। ਸੋ ਪੰਜਾਬ ਦੇ ਵਿੱਚ ਬਹੁਤ ਤੇਜ਼ ਔਰ ਤਿੱਖੀਆਂ ਹਵਾਵਾਂ ਦੇ ਨਾਲ ਬਰਸਾਤ ਹੋਣ ਕਾਰਨ ਔਰ ਉੱਤੋਂ ਗੜੇਬਾਜ਼ੀ ਹੋਣ ਕਾਰਨ ਜਿਹੜੀਆਂ ਕਿ ਕਣਕਾਂ ਦੀਆਂ ਫਸਲਾਂ ਬਿਲਕੁਲ ਪੱਕਣ 'ਤੇ ਆ ਚੁੱਕੀਆਂ ਸੀ, ਉਹ ਦੇਖੋ ਤੁਸੀਂ ਕਿਸ ਤਰ੍ਹਾਂ ਡਿੱਗ ਗਈਆਂ ਨੇ ਔਰ ਉਹਨਾਂ ਦਾ ਨੁਕਸਾਨ ਕਿੰਨਾ ਕੁ ਹੈ। ਕਿਤੇ ਕਿਤੇ ਤਾਂ ਗੜੇ ਵੀ ਬਹੁਤ ਪਏ ਨੇ, ਬਾਰਿਸ਼ ਵੀ ਜ਼ਿਆਦਾ ਪਈ ਹੈ, ਕਿਤੇ ਹਲਕੀ ਪਈ ਹੈ। ਇਹ ਤਸਵੀਰਾਂ ਜ਼ਿਲ੍ਹੇ ਲੁਧਿਆਣੇ ਦੀਆਂ ਨੇ। ਸੋ ਇੱਦਾਂ ਕਿਸਾਨ, ਜਿਹਨੂੰ ਆਪਾਂ ਕਹਿੰਦੇ ਹਾਂ ਅੰਨਦਾਤਾ, ਉਹ ਕਿਸ ਤਰ੍ਹਾਂ ਔਖੇ ਹਾਲਾਤਾਂ ਦੇ ਵਿੱਚ, ਗਰੀਬੀ ਦਾਅਵੇ ਦੇ ਵਿੱਚ ਕਰਜ਼ਾ ਚੁੱਕ ਕੇ, ਸੁਸਾਇਟੀਆਂ ਤੋਂ ਲੋਨ ਲੈ ਕੇ, ਉਧਾਰ ਦਵਾਈਆਂ ਲੈ ਲੈ ਕੇ ਕਿਸੇ ਨਾ ਕਿਸੇ ਤਰ੍ਹਾਂ ਉਹ ਆਪਣਾ ਅੰਨ ਉਗਾਉਂਦਾ ਹੈ, ਫਸਲਾਂ ਉਗਾਉਂਦਾ ਹੈ ਅਤੇ ਜਦੋਂ ਫਸਲ ਮਾੜੀ ਜਿਹੀ ਉੱਗਦੀ ਹੈ ਤਾਂ ਉਹਦੇ ਵੱਲ ਦੇਖ ਦੇਖ ਕੇ ਖੁਸ਼ ਹੁੰਦਾ ਹੈ, ਕਦੋਂ ਉਹਨੂੰ ਪਾਣੀ ਔਰ ਕਦੋਂ ਖਾਦ ਔਰ ਕਦੋਂ ਕੀਟਨਾਸ਼ਕ ਦਵਾਈਆਂ ਔਰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਉਹਦੇ ਵਿੱਚ ਜਿਹੜੀ ਲੋੜ ਹੁੰਦੀ ਆ ਪੂਰੀਆਂ ਕਰਦਾ। ਆਪ ਔਖਾ ਸੌਖਾ ਹੋ ਕੇ ਕਰਜ਼ੇ ਥੱਲੇ ਦੱਬ ਕੇ ਫਸਲ ਨੂੰ ਪ੍ਰਵਾਨ ਚੜ੍ਹਾਉਣ ਦੀ ਕੋਸ਼ਿਸ਼ ਕਰਦਾ, ਪਰ ਉਹਨੂੰ ਪਤਾ ਨਹੀਂ ਹੈਗਾ ਕਿ ਉਹਦੇ ਨਾਲ ਕੀ ਬੀਤਣੀ ਹੈ। ਐਂਡ ਦੇ ਵਿੱਚ ਆਲ ਹਾਲਾਤਾਂ ਦੇ ਵਿੱਚ ਹੁਣ ਦਸਾਂ ਵੀਹਾਂ ਦਿਨਾਂ ਨੂੰ ਕਣਕਾਂ ਵੱਢੀਆਂ ਜਾਣੀਆਂ ਸੀ, ਉਹਦੇ ਵਿੱਚ ਗੜੇਮਾਰੀ, ਤੇਜ਼ ਹਵਾ ਅਤੇ ਬਾਰਿਸ਼ ਕਾਰਨ ਕਣਕਾਂ ਡਿੱਗ ਚੁੱਕੀਆਂ ਨੇ ਬੁਰੀ ਤਰੀਕੇ ਨਾਲ ਔਰ ਇਹਨਾਂ ਦਾ ਝਾੜ 'ਤੇ ਵੀ ਅਸਰ ਪਏਗਾ, ਕਣਕ ਦਾ ਦਾਣਾ ਵੀ ਕਮਜ਼ੋਰ ਰਹੇਗਾ। ਸੋ ਕਿਸਾਨ ਦੀਆਂ, ਜੱਟ ਦੀਆਂ, ਜ਼ਿਮੀਂਦਾਰ ਬੰਦੇ ਦੀਆਂ, ਜਿਹੜਾ ਵੀ ਬੰਦਾ ਜ਼ਿਮੀਂਦਾਰੇ ਨਾਲ ਜੁੜਿਆ, ਸੋ ਉਹਨਾਂ ਦੀਆਂ ਜਿਹੜੀਆਂ ਆਸਾਂ ਮੁਰਾਦਾਂ ਨੇ ਵਿੱਚੇ ਵਿੱਚੇ ਰਹਿ ਗਈਆਂ। ਅਖੀਰ ਜਿਹੜਾ ਰੱਬ ਦਾ ਆਸਰਾ ਲੈਂਦਾ, ਬੀਜਦਾ ਕਿਸਾਨ ਆਪਣੀ ਖੇਤੀ ਨੂੰ, ਹੌਲੀ ਹੌਲੀ ਉਹ ਵੱਡੀ ਕਰਦਾ, ਜਦੋਂ ਇੱਥੇ ਆਉਂਦੀ ਹੈ ਤਾਂ ਫਿਰ ਰੱਬ ਅੱਗੇ ਹੱਥ ਜੋੜਦਾ ਵੀ ਮਾਲਕਾ ਮੀਂਹ ਨਾ ਪਾਈ, ਗੜੇ ਨਾ ਪਾਈ, ਤੇਜ਼ ਹਵਾ ਨਾ ਚਲਾਈ, ਪਰ ਰੱਬ ਆਪਣੀ ਮਰਜ਼ੀ ਆਪਣੇ ਅਸੂਲ ਨਾਲ ਚੱਲਦਾ। ਸੋ ਇਹ ਜਦੋਂ ਇੰਨਾ ਕੁ ਨੁਕਸਾਨ ਹੁੰਦਾ ਤਾਂ ਬੰਦਾ ਕਰਜ਼ੇ ਥੱਲੇ ਦਬਿਆ ਹੁੰਦਾ, ਫਿਰ ਉਹਨੂੰ ਪਤਾ ਲੱਗਦਾ ਕਿ ਮੇਰੀ ਫਸਲ ਹੁਣ ਘੱਟ ਨਿਕਲਣੀ ਹੈ ਜਾਂ ਨਿਕਲਣੀ ਨਹੀਂ, ਤਾਂ ਫਿਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਸਾਨ ਵਿਚਾਰੇ ਖੁਦਕੁਸ਼ੀਆਂ ਕਰ ਲੈਂਦੇ ਨੇ ਜਾਂ ਟੈਨਸ਼ਨ ਦੇ ਮਰੀਜ਼ ਬਣ ਜਾਂਦੇ ਨੇ। ਕਈ ਕਈ ਸਾਲ ਫਿਰ ਉਹਨਾਂ ਦੀਆਂ ਦਵਾਈਆਂ ਦਿਮਾਗ ਦੀਆਂ ਚੱਲਦੀਆਂ ਰਹਿੰਦੀਆਂ ਨੇ। ਸੋ ਦੋਸਤੋ, ਇਹ ਵਾਧਾ ਘਾਟਾ ਨਫਾ ਵਾਹਿਗੁਰੂ ਨੇ ਹਰ ਇੱਕ ਚੀਜ਼ 'ਚ ਪਾਇਆ ਹੋਇਆ, ਦੁਕਾਨਦਾਰੀਆਂ 'ਚ ਵੀ ਪਾਇਆ ਹੋਇਆ, ਬਿਜ਼ਨਸਾਂ ਵਿੱਚ ਵੀ ਪਾਇਆ ਹੋਇਆ ਅਤੇ ਇਸੇ ਤਰ੍ਹਾਂ ਖੇਤੀਬਾੜੀ 'ਚ ਵੀ ਹੈ। ਇਸ ਚੀਜ਼ ਨੂੰ ਸਹਿਣ ਦੀ ਵੀ ਆਦਤ ਬਣਾਈਏ ਆਪਾਂ। ਸੋ ਠੀਕ ਹੈ, ਆਪਾਂ ਕਰਜ਼ੇ ਚੁੱਕ ਚੁੱਕ ਕੇ ਜਿਵੇਂ ਨਾ ਤਿਵੇਂ ਇਹਨੂੰ ਸਿਰੇ ਚੜ੍ਹਾਉਂਦੇ ਹਾਂ, ਪਰ ਇਹ ਸਾਰੀ ਵਾਹਿਗੁਰੂ ਦੇ ਹੱਥ ਹੈ। ਸੋ ਕੋਈ ਨਹੀਂ, ਆਪਣੇ ਜਿਹੜੇ ਕਰਮਾਂ 'ਚ ਉਹ ਫਿਰ ਵੀ ਆਪਾਂ ਨੂੰ ਮਿਲ ਜਾਣਗੇ। ਸੋ ਦੇਸ਼ ਦਾ ਅੰਨਦਾਤਾ ਬਹੁਤ ਪਰੇਸ਼ਾਨ ਹੈ। ਪੂਰੇ ਭਾਰਤ ਦੇ ਵਿੱਚ ਇਹ ਹਵਾਵਾਂ ਤੇਜ਼ ਵਗਣ ਕਰਕੇ ਔਰ ਕਣਕਾਂ ਡਿੱਗੀਆਂ ਨੇ, ਗੜੇਮਾਰੀ ਵੀ ਹੋਈ ਹੈ। ਸੋ ਨੁਕਸਾਨ ਕਿਸਾਨ ਦਾ ਜਦੋਂ ਹੁੰਦਾ ਤਾਂ ਕਿਸਾਨ ਬਹੁਤ ਦੁਖੀ ਹੁੰਦਾ ਹੈ।
ਕਿਉਂਕਿ ਉਹਦੀ ਬੜੀ ਹੱਕ ਹਲਾਲ ਦੀ ਬੜੀ ਮਿਹਨਤ ਦੀ ਕਮਾਈ ਹੁੰਦੀ ਹੈ ਔਰ ਕਰਜ਼ੇ ਚੁੱਕ ਚੁੱਕ ਕੇ ਲਾਈ ਹੁੰਦੀ ਹੈ। ਉਹਨੇ ਕਰਜ਼ਾ ਵੀ ਲਾਹਣਾ, ਆਪਣਾ ਪਰਿਵਾਰ ਵੀ ਚਲਾਉਣਾ। ਸੋ ਦੋਸਤੋ, ਬਾਕੀ ਰੱਬ ਬੜਾ ਮਹਾਨ ਹੈ, ਉਹ ਸਭ ਤੋਂ ਵੱਡਾ ਹੈ। ਉਹਨੇ ਜਿਹਨੂੰ ਬਖਸ਼ਿਆ, ਉਹ ਜਿਨ ਉਹਨੇ ਜਿਹਨੂੰ ਪੈਦਾ ਕਰਿਆ, ਉਹਦੇ ਬਾਰੇ ਉਹਦਾ ਉਹ ਇੰਤਜ਼ਾਮ ਵੀ ਰੱਖਦਾ। ਸੋ ਦਿਲ ਨਿਰਾਸ਼ ਹੋਣ ਦੀ ਲੋੜ ਨਹੀਂ, ਦਿਲ ਡਲਾਉਣ ਦੀ ਲੋੜ ਨਹੀਂ, ਡੋਲਣ ਦੀ ਲੋੜ ਨਹੀਂ। ਜਿੰਨੀ ਆਪਣੇ ਕਰਮਾਂ ਵਿੱਚ ਹੈ ਉਨੀ ਮਿਲੂਗੀ ਜ਼ਰੂਰ। ਸੋ ਕੁਦਰਤ ਦਾ ਕਹਿਰ ਜਿਹੜਾ ਇਹ ਇੱਦਾਂ ਹਮੇਸ਼ਾ ਵਰਤਦਾ ਹੀ ਆਇਆ, ਹਰ ਫਸਲ ਦੇ ਉੱਤੇ ਕੋਈ ਨਾ ਕੋਈ ਇਹੋ ਜਿਹੀ, ਕਿਤੇ ਸੁੰਡੀ ਦੀ ਮਾਰ, ਕਿਤੇ ਮੀਂਹ ਦੀ ਮਾਰ, ਕਿਤੇ ਪਾਣੀ ਦੀ ਮਾਰ। ਸੋ ਜਿਹੋ ਜਿਹੇ ਹਾਲਾਤ ਨੇ ਦੁਨੀਆ ਦੇ, ਦੁਨੀਆ ਦੇ ਖਾਤਮੇ ਦੀ ਓਰ ਹੈ, ਸੋ ਰੱਬ ਵੀ ਉਹੋ ਜਿਹਾ ਹੋ ਗਿਆ। ਸੋ ਦੋਸਤੋ, ਇਹ ਨੁਕਸਾਨ ਨੁਕਸਾਨ ਹੀ ਆ, ਪਰ ਇਹਨੂੰ ਵਾਹਿਗੁਰੂ ਦੇ ਕਿਰਪਾ ਦੇ ਨਾਲ, ਉਹਦੇ ਆਸਰੇ ਦੇ ਨਾਲ, ਉਹਦੇ ਭਾਣੇ 'ਚ ਰਹਿ ਕੇ ਇਹਨੂੰ ਸਹਿਣਾ ਵੀ ਸਿੱਖੋ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਇਹਨੂੰ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਤੇ ਆਉਂਦੀਆਂ ਨੇ ਇਸੇ ਤਰ੍ਹਾਂ ਦੀਆਂ ਵੀਡੀਓ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ, ਰੱਬ ਤੋਂ ਮੰਗਦੇ ਹਾਂ ਸਭ ਧਰਮਾਂ ਦੀ ਖੈਰ। ਸਤਿ ਸ੍ਰੀ ਅਕਾਲ।